ਸਤਿ ਸ਼੍ਰੀ ਅਕਾਲ ਜੀ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Punjab seventy eight TV। ਇੱਕ ਪਾਸੇ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਬਿਗਲ ਵੱਜਿਆ ਹੈ ਪੂਰੇ ਪੰਜਾਬ ਦੇ ਵਿੱਚ, ਔਰ ਇਸ ਦੇ ਮੌਕੇ ਦੇ ਵਿੱਚ ਪਾਰਟੀਆਂ ਦੇ ਵਿੱਚ ਰੱਦੋ-ਬਦਲ ਹੁੰਦਾ ਰਹਿੰਦਾ ਹੈ, ਔਰ ਅਸੀਂ ਇਸ ਵੇਲੇ ਖੜੇ ਹਾਂ ਬੰਗਾ ਵਿਖੇ, ਜਿੱਥੇ ਕਿ ਜਾਣਕਾਰੀ ਮਿਲੀ ਹੈ ਕਿ ਕੋਈ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਇਸ ਵੇਲੇ ਪੰਜਾਬ ਦੇ ਵਿੱਚ ਸਰਕਾਰ ਹੈ, ਉਹਨਾਂ ਦੇ ਲੀਡਰ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਜੁਆਇਨ ਕਰ ਰਹੇ ਨੇ ਅੱਜ।
ਅੱਜ ਅ, ਆਪ ਦੀ ਆਮ ਆਦਮੀ ਪਾਰਟੀ ਦੇ ਵੂਮਨ ਸੈੱਲ ਦੀ ਜ਼ਿਲ੍ਹੇ ਦੀ ਪ੍ਰਧਾਨ ਸ਼੍ਰੀਮਤੀ ਪੁਸ਼ਪਾ ਦੇਵੀ ਜੀ ਆਪਣੇ ਕਾਂਗਰਸ ਜੁਆਇਨ ਕਰਨ ਲੱਗੇ ਆ ਔਰ ਅਸੀਂ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚ ਨਿੱਘੀ ਜੀ ਆਇਆਂ ਆਖਦੇ ਆ ਔਰ ਇਹਨਾਂ ਨੂੰ ਪਾਰਟੀ ਵਿੱਚ ਬਣਦਾ ਮਾਣ ਸਤਿਕਾਰ ਜਿਹੜਾ ਉਹ ਦਿੱਤਾ ਜਾਏਗਾ।
ਇਹ ਜਿੱਦਾਂ ਪ੍ਰਧਾਨ ਜੀ ਤੁਸੀਂ ਦੱਸ ਰਹੇ ਹੋ ਕਿ ਬਣਦਾ ਮਾਣ ਸਤਿਕਾਰ ਦਿੱਤਾ ਜਾਏਗਾ, ਇਹਦੀ ਫਿਰ ਸੂਚਨਾ ਕਦੋਂ ਮਿਲੇਗੀ ਜਾਂ ਕੋਈ ਅੱਜ ਉਹਨਾਂ ਨੂੰ ਕੁਝ ਕਿੱਦਾਂ ਦਾ ਸਨਮਾਨ ਦੇ ਰਹੇ ਹੋ?
ਇਹ ਅਸੀਂ ਅ, ਜ਼ਿਲ੍ਹੇ ਕਾਂਗਰਸ ਦੀ ਕਮੇਟੀ ਦੇ ਵਿੱਚ ਫੈਸਲਾ ਕਰਕੇ ਫਿਰ ਜਿਹੜਾ ਉਹ ਇਹਨਾਂ ਨੂੰ ਜਲਦੀ, ਬਹੁਤ ਜਲਦੀ ਅਸੀਂ ਇਹਨਾਂ ਨੂੰ ਅਹੁਦਾ ਜਿਹੜਾ ਉਹ ਦੇਵਾਂਗੇ।
ਬਲਾਕ ਪ੍ਰਧਾਨ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਪੁਸ਼ਪਾ ਦੇਵੀ ਨੇ, ਜੋ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਨ, ਉਹ ਅੱਜ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਨੇ ਔਰ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਗੱਲ ਕਰਾਉਂਦੇ ਆ ਮੈਡਮ ਪੁਸ਼ਪਾ ਦੇਵੀ ਜੀ ਨਾਲ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਜੀ ਆਇਆਂ ਦਾ ਸਤਿਕਾਰ ਕਰਦੀ ਹਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹੜਾ ਮੇਰਾ ਮੈਨੂੰ ਇੰਨਾ ਸਤਿਕਾਰ ਮਾਣ ਦਿੱਤਾ ਹੈਗਾ। ਤੇ ਮੇਰਾ ਨਾਮ ਪੁਸ਼ਪਾ ਦੇਵੀ ਹੈਗੀ, ਮੈਂ ਜ਼ਿਲ੍ਹਾ ਪ੍ਰਧਾਨ ਸੀ ਮਹਿਲਾ ਵਿੰਗ ਦੀ ਤੇ ਮੈਂ ਕਾਂਗਰਸ ਜੁਆਇਨਿੰਗ ਕੀਤੀ ਹੈ। ਹਾਂਜੀ।
ਅਹ ਮੈਡਮ ਜੀ, ਇੱਕ ਗੱਲ ਦੱਸੋ, ਜਿਸ ਤਰ੍ਹਾਂ ਕਿ ਹਰ ਇੱਕ ਨੂੰ ਸ਼ੌਂਕ ਹੁੰਦਾ ਸੱਤਾ ਸੁੱਖ ਭੋਗਣ ਦਾ, ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਪੰਜਾਬ ਦੇ ਵਿੱਚ, ਕੀ ਕਾਰਨ ਬਣਿਆ ਕਿ ਤੁਸੀਂ ਸੱਤਾ ਵਾਲੀ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਆਏ ਹੋ? ਕੀ ਕਾਰਨ ਬਣਿਆ?
ਕਾਰਨ ਇਹੀ ਸੀਗਾ ਵੀ ਅਸੀਂ ਇੱਕ ਅਮ, ਇਹ ਸੋਚੀ ਸੀ ਵੀ ਚਲੋ ਇਹਨਾਂ ਨੂੰ ਇੱਕ ਮੌਕਾ ਦੇਵਾਂਗੇ, ਨਵੀਂ ਸਰਕਾਰ ਹੈ ਵੀ ਚੱਲ ਦੇਖਦੇ ਹਾਂ। ਅਸੀਂ ਪਹਿਲਾਂ ਹੀ ਮਤਲਬ ਸਾਰੇ ਸਰਵਿਸਮੈਨ ਸੀ, ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਸੀ, ਵੋਟ ਪਾਉਣ ਤੱਕ ਸੀਗਾ, ਅਸੀਂ ਮਤਲਬ ਸੱਤਾ ਵਿੱਚ ਨਹੀਂ ਆਏ ਸੀਗੇ। ਤੇ ਅਸੀਂ ਕਿਹਾ ਵੀ ਚਲੋ ਇੱਕ ਮੌਕਾ ਦੇ ਦਿੰਦੇ ਇਹਨਾਂ ਨੂੰ, ਸਰਕਾਰ ਨੂੰ ਦੇਖ ਲੈਂਦੇ ਵੀ ਚਲੋ ਕੋਈ ਨਵੇਂ ਵਧੀਆ ਕੰਮ ਕਰੂ ਕੋਈ ਅੱਛੇ ਨਾ। ਪਰ ਮੈਂ ਉਹਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਫਿਰ ਮਹਿਲਾ ਵਿੰਗ ਦਾ ਮਤਲਬ ਕੰਮ ਕੀਤਾ, ਮੈਂ ਹਲਕਾ ਕੋਆਰਡੀਨੇਟਰ ਤੋਂ ਲੈ ਕੇ ਮਤਲਬ ਸਾਰਾ ਮਤਲਬ ਕੰਮ ਕੀਤਾ, ਚਲੋ ਪਾਰਟੀ ਲਿਆਂਦੀ। ਪਰ ਅ, ਪਾਰਟੀ ਨੇ ਕਈ ਵਾਅਦੇ ਕੀਤੇ ਸੀ ਜਿਹੜੇ ਮਤਲਬ ਪੂਰੇ ਨਹੀਂ ਹੋਏ। ਮਤਲਬ ਪਿੰਡਾਂ ਜਾਂਦੇ ਹਾਂ ਫਿਰ ਵਿਰੋਧ ਕਰਦੇ ਆ, ਕਿਉਂਕਿ ਅਸੀਂ ਜ- ਅ, ਜ਼ੀਰੋ ਗਰਾਊਂਡ 'ਚ ਜਾਂਦੇ ਹਾਂ, ਅਸੀਂ ਕਹਿੰਦੇ ਮੈਡਮ ਜੀ ਤੁਸੀਂ ਵੋਟਾਂ ਮੰਗਣ ਆਏ, ਹਾਂਜੀ ਆਏ ਸੀਗੇ, ਕਹਿੰਦੇ ਪ- ਵੀ ਪਾਰਟੀ ਕੰਮ ਤਾਂ ਕਰਨੀ ਨਹੀਂ ਰਹੀ ਹੈ ਨਾ, ਆਮ ਆਦਮੀ ਪਾਰਟੀ ਨੇ ਵਾਅਦੇ ਬਥੇਰੇ ਕੀਤੇ ਵੀ ਪੂਰੇ ਨਹੀਂ ਕਰ ਰਹੀ ਕੋਈ ਵੀ। ਇਸ ਕਰਕੇ ਫਿਰ ਮੈਂ ਮਨ ਬਣਾ ਲਿਆ, ਜਦੋਂ ਪਿੰਡਾਂ ਦੇ ਵਿੱਚ ਕਿਸੇ ਕੋਈ ਵਿਕਾਸ ਨਹੀਂ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ ਨਾ, ਇਸ ਕਰਕੇ ਮਤਲਬ ਵਾਅਦੇ ਤੇ ਪੂਰੀ ਨਹੀਂ ਖਰੀ ਨਹੀਂ ਉਤਰੀ, ਫਿਰ ਸਾਨੂੰ ਵਿਰੋਧ ਕਰਨਾ ਪੈਂਦਾ। ਜਿੱਦਾਂ ਸਾਡੇ ਲੋਕ ਕਾਫੀ ਵਿਰੋਧ ਕਰਦੇ ਸੀ ਸਾਡਾ, ਫਿਰ ਅਣਦੇਖੀ, ਫਿਰ ਇਸ ਕਰਕੇ ਮਨ ਬਣਾ ਲਿਆ ਵੀ ਆਪਾਂ ਪਾਰਟੀ ਵਿੱਚ ਨਹੀਂ ਰਹਿਣਾ ਬਸ।
ਜਿਸ ਤਰ੍ਹਾਂ ਮੈਡਮ ਤੁਸੀਂ ਮਹਿਲਾ ਹੋ ਤੇ ਇੱਕ ਮਹਿਲਾਵਾਂ ਨੂੰ ਕੋਈ ਪੈਸੇ ਦੇਣ ਦਾ, ਹਜ਼ਾਰ ਰੁਪਏ ਮਹੀਨਾ ਦੇਣ ਦੀ ਵੀ ਗੱਲ ਕੀਤੀ ਸੀ, ਕੀ ਉਹ ਵੀ ਕਾਰਨ ਬਣਿਆ?
ਹਾਂਜੀ, ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਤਾਂ ਕਾਫੀ ਮਹਿਲਾ ਵਿੰਗ ਹੁੰਦੀ ਹੈ, ਕਹਿੰਦੀ ਤੁਸੀਂ ਤਾਂ ਇੱਕ ਵਾਅਦਾ ਕਰਕੇ ਗਏ ਸੀਗੇ, ਤੁਹਾਡੀ ਮਾਨ ਸਰਕਾਰ ਕਹਿੰਦੀ ਹੈ ਵੀ ਹਜ਼ਾਰ ਰੁਪਏ ਗਿਆਰਾਂ ਸੌ ਰੁਪਇਆ ਦੇਵਾਂਗੇ, ਵੀ ਉਹ ਤਾਂ ਦਿੱਤਾ ਨਹੀਂ ਤੁਸੀਂ, ਉਹ ਤਾਂ ਮਹਿਲਾ ਵਿੰਗ ਦਾ ਸੀਗਾ, ਉਹ ਤਾਂ ਤੁਸੀਂ ਪੂਰਾ ਕਰਦੇ ਨਹੀਂ ਹੈਗੇ ਨਾ, ਉੱਦਾਂ ਹੀ ਬਸ ਤੁਸੀਂ ਸਾਨੂੰ ਕਹਿ ਕੇ ਚੱਲ ਜਾਂਦੇ ਹੋ। ਇਸ ਕਰਕੇ ਫਿਰ ਸਾਨੂੰ ਸਾਹਮਣਾ ਕਰਨਾ ਪੈਂਦਾ ਸੀ ਲੋਕਾਂ ਦਾ, ਕਾਫੀ ਸੁਣਨੀ ਪੈਂਦੀ ਸੀ ਗੱਲਾਂ, ਇਹ ਚੀਜ਼ਾਂ ਸੁਣਦੇ ਹਾਂ, ਬਹੁਤ ਜ਼ਿਆਦਾ ਵਿਰੋਧ ਕਰਦੇ ਇਸ ਚੀਜ਼ ਦਾ।
ਕੀ ਆਸ ਲੈ ਕੇ ਆਏ ਹੋ ਕਾਂਗਰਸ ਪਾਰਟੀ?
ਕਾਂਗਰਸ ਵਿੱਚ ਇਹੀ ਆਇਆ ਆਈ ਹਾਂ ਮੈਂ ਆਸ ਲੈ ਕੇ ਵੀ ਜੋ ਵੀ ਲੋਕਾਂ ਦੇ ਕੰਮ ਹੈਗੇ, ਜੋ ਮਸਲੇ ਆ, ਉਹ ਪੂਰੇ ਹੋਣ। ਬਸ ਇਹੀ ਮੈਂ ਚਾਹੁੰਦੀ ਹਾਂ ਵੀ ਜੇ ਅਸੀਂ ਲੋਕਾਂ ਲਈ ਕੰਮ ਕਰਦੇ ਹਾਂ ਤਾਂ ਸਾਡੀ ਮਤਲਬ ਲੋਕਾਂ ਦੀ ਆਸਾਂ ਵੀ ਪੂਰੀ ਹੋਣੀ ਚਾਹੀਦੀਆਂ, ਅਤੇ ਜੋ ਅਸੀਂ ਕੰਮ ਕਰਾਂਗੇ, ਜੋ ਸਰਕਾਰ ਸਾਨੂੰ ਕੰਮ ਕਹੂਗੀ, ਅਸੀਂ ਲੋਕਾਂ ਤੱਕ ਪਹੁੰਚਾਵਾਂਗੇ ਅਤੇ ਅਸੀਂ ਕੰਮ ਕਰਾਂਗੇ ਵੀ।
ਅ, ਹੋਰ ਕੁਝ ਕਹਿਣਾ ਚਾਹੋ?
ਚੌਧਰੀ ਸਾਹਿਬ ਸਾਨੂੰ ਤਰਲੋਚਨ ਸੂੰਢ ਸਰ ਨਾਲ ਗੱਲ ਹੋਈ ਸੀ ਸਾਡੀ ਅਤੇ ਮੀਟਿੰਗ ਹੋਈ ਸੀਗੀ ਪਹਿਲਾਂ ਉਹਨਾਂ ਨਾਲ, ਅਤੇ ਬੈਠ ਕੇ ਅਸੀਂ ਘੰਟਾ ਡੇਢ ਘੰਟਾ ਕਾਫੀ ਉਹਨਾਂ ਨਾਲ ਗੱਲਾਂ ਕੀਤੀਆਂ ਨਾ, ਅਤੇ ਮੈਨੂੰ ਬਹੁਤ ਵਧੀਆ ਲੱਗਿਆ। ਇਹਦੇ ਵਿੱਚ ਵੀ ਉਹ ਕਹਿੰਦੇ ਸੀ ਕੋਈ ਨਹੀਂ ਮੈਡਮ ਜੀ, ਤੁਸੀਂ ਆਓ, welcome ਹੈ ਤੁਹਾਡਾ ਪਾਰਟੀ ਦੇ ਵਿੱਚ, ਅਤੇ ਸਾਡਾ ਬੜਾ ਸਤਿਕਾਰ ਕੀਤਾ ਉਹਨਾਂ ਨੇ। ਅਤੇ ਉਹਨਾਂ ਦੀ ਨੇਚਰ ਦੇਖ ਕੇ ਹੀ ਮੈਨੂੰ ਮਨ ਬਣਾ ਲਿਆ ਸੀਗਾ, ਦੇਖੋ ਇੰਨੇ ਵਧੀਆ ਨੇਚਰ ਹੈਗੇ ਆ, ਬੋਲਬਾਣੀ ਬਹੁਤ ਵਧੀਆ, ਸਾਡਾ ਸਤਿਕਾਰ ਵੀ ਕੀਤਾ, ਅਤੇ ਇਸ ਕਰਕੇ ਮੈਂ ਮਨ ਬਣਾਇਆ ਸੀ, ਸਰ ਨਾਲ ਮੀਟਿੰਗ ਵੀ ਹੋਈ ਸੀ ਵੀ ਸਰ ਮੈਂ ਤੁਹਾਡੇ ਨਾਲ ਕੰਮ ਕਰੂੰਗੀ ਔਰ ਮੈਂ ਤੁਹਾਡੀ ਪਾਰਟੀ ਦੇ ਵਿੱਚ ਆਊਂਗੀ। ਹਾਂਜੀ, ਉਹ ਕਹਿੰਦੇ ਜੀ ਸਦਕੇ, welcome ਕਿਹਾ ਸੀ ਉਹਨਾਂ ਨੇ ਸਾਨੂੰ।